ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ ਭਟੂਰਿਆਂ ਦੀ ਰੈਸਪੀ ਬਾਰੇ। ਤੇ ਲਓ ਜੀ, ਅੱਜ ਬਣਾਇਆ ਜੀ ਆਪਾਂ ਨੇ ਬਹੁਤ ਹੀ ਵਧੀਆ ਫੁੱਲੇ ਫੁੱਲੇ ਭਟੂਰੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਪਾਂ ਪੂਰੇ ਹਲਵਾਈ ਸਟਾਈਲ ਨਾਲ ਫੁੱਲੇ ਫੁੱਲੇ ਭਟੂਰੇ ਜਿਹੜੇ ਉਹ ਬਣਾ ਕੇ ਦਿਖਾਉਂਗੇ ਵੀ ਆਪਾਂ ਭਟੂਰੇ ਆ ਜਿਹੜੇ ਉਹ ਘਰਾਂ ਕਿਵੇਂ ਬਣਾ ਸਕਦੇ ਆ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਵਧੀਆ ਵਧੀਆ ਭਟੂਰੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਭਟੂਰੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਦੋ ਕੌਲੀਆਂ ਜਿਹੜੀਆਂ ਉਹ ਮੈਦੇ ਦੀਆਂ ਲੈਣੀਆਂ। ਇੱਕ ਕੌਲੀ ਆਪਾਂ ਨੇ ਪਾ ਲਈ ਤੇ ਇੱਕ ਕੌਲੀ ਮੈਦੇ ਦੀ ਆਪਾਂ ਹੋਰ ਲਵਾਂਗੇ, ਪਰ ਦੂਜੀ ਕੌਲੀ ਜਿਹੜੀ ਮੈਦੇ ਦੀ ਤੁਸੀਂ ਥੋੜ੍ਹੀ ਜਿਹੀ ਘੱਟ ਲੈਣੀ ਆ, ਕਿਉਂਕਿ ਉਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਆਟਾ ਐਡ ਕਰਨਾ। ਕਿਉਂਕਿ ਤੁਸੀਂ ਨਾ ਜੇ ਘਰੇ ਮੈਦੇ ਦੇ ਵਿੱਚ ਥੋੜ੍ਹਾ ਜਿਹਾ ਆਟਾ ਐਡ ਕਰੋਗੇ ਤਾਂ ਤੁਹਾਡੇ ਜਿਹੜੇ ਭਟੂਰੇ ਆ ਉਹ ਵਧੀਆ ਬਣੂਗੇ। ਆਹ ਦੇਖੋ, ਇੱਕ ਡੇਢ ਕੌਲੀ ਆਪਾਂ ਨੇ ਮੈਦੇ ਦੀ ਲੈ ਲਈ ਤੇ ਅੱਧੀ ਕੌਲੀ ਪਾ ਲਈ ਆਪਾਂ ਨੇ ਆਟੇ ਦੀ, ਠੀਕ ਹੈ ਜੀ। ਆਹ ਦੇਖੋ, ਸੋ ਦੋ ਕੌਲੀਆਂ ਹੋ ਗਈਆਂ ਟੋਟਲ ਇਹ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਤੁਸੀਂ ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ ਵੀ ਜਦੋਂ ਵੀ ਤੁਸੀਂ ਨਾ ਮੈਦਾ ਤੇ ਆਟਾ ਲੈਣਾ ਏ, ਜਿਵੇਂ ਡੇਢ ਕੌਲੀ ਤੁਸੀਂ ਮੈਦੇ ਦੀ ਤੇ ਅੱਧੀ ਕੌਲੀ ਆਟੇ ਦੀ, ਠੀਕ ਹੈ ਜੀ, ਫਿਰ ਜਿਹੜੇ ਤੁਹਾਡੇ ਭਟੂਰੇ ਆ ਉਹ ਐਨ ਵਧੀਆ ਬਣ ਕੇ ਤਿਆਰ ਹੋਣਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਪਾਉਣਾ ਆਪਾਂ ਨੇ ਦੋ ਚਮਚ। ਤੇ ਲਓ ਜੀ, ਦੋ ਚਮਚ ਆਪਾਂ ਨੇ ਦਹੀਂ ਦੇ ਪਾ ਲਏ ਤੇ ਥੋੜ੍ਹੀ ਜਿਹੀ ਪਾਉਣੀ ਆਪਾਂ ਨੇ ਚੀਨੀ। ਚੀਨੀ ਮੰਨ ਲਓ ਜ਼ਿਆਦਾ ਵੀ ਨਹੀਂ ਪਾਉਣੀ ਹੈਗੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਅੱਧਾ ਪੌਣਾ ਚਮਚ ਆਪਾਂ ਨੇ ਖੰਡ ਦਾ ਜਾਂ ਚੀਨੀ ਦਾ ਪਾਉਣਾ ਹੈ। ਤੇ ਉਸ ਤੋਂ ਬਾਅਦ ਪਾਉਣਾ ਆਪਾਂ ਨੇ ਇਹਦੇ ਵਿੱਚ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਪਾ ਸਕਦੇ ਹੋ, ਠੀਕ ਹੈ ਜੀ। ਪਰ ਜੇ ਤੁਸੀਂ ਬੇਕਿੰਗ ਪਾਊਡਰ ਪਾਉਂਗੇ ਤਾਂ ਜ਼ਿਆਦਾ ਵਧੀਆ ਰਹੂਗਾ। ਆਹ ਦੇਖ ਦੇਖ ਸਕਦੇ ਹੋ ਤੁਸੀਂ, ਅੱਧਾ ਚਮਚ ਜਿਹੜਾ ਆਪਾਂ ਨੇ ਬੇਕਿੰਗ ਪਾਊਡਰ ਦਾ ਇਹਦੇ ਵਿੱਚ ਐਡ ਕਰ ਲੈਣਾ ਹੈ। ਤੇ ਉਹ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਦੋ ਤਿੰਨ ਚਮਚ ਪਾਉਣੇ ਆ ਰਿਫਾਈਂਡ ਆਇਲ ਦੇ, ਠੀਕ ਹੈ ਜੀ। ਆਹ ਲਓ ਜੀ, ਜ਼ਿਆਦਾ ਨਹੀਂ ਪਾਉਣਾ, ਸਿਰਫ ਦੋ ਤੋਂ ਤਿੰਨ ਚਮਚ ਪਾਉਣੇ ਆ। ਉਸ ਤੋਂ ਬਾਅਦ ਪਾਉਣਾ ਪਾਣੀ। ਪਾਣੀ ਤੁਸੀਂ ਪਹਿਲਾਂ ਘੱਟ ਪਾਉਣਾ, ਠੀਕ ਹੈ ਜੀ। ਆਹ ਦੇਖ ਲਓ, ਮੈਂ ਅੱਧੀ ਕੌਲੀ ਪਾਣੀ ਦੀ ਪਾਈ ਹੈ ਪਹਿਲਾਂ, ਜ਼ਿਆਦਾ ਨਹੀਂ ਪਾਉਣਾ ਹੈਗਾ, ਬਾਕੀ ਦੇਖ ਕੇ ਪਾਉਂਗੇ। ਤੇ ਹੁਣ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਆਪਾਂ ਮਿਕਸ।
ਤੇ ਜਦੋਂ ਵੀ ਤੁਸੀਂ ਨਾ ਭਟੂਰਿਆਂ ਦਾ ਡੋ ਲਾਉਣਾ ਤੇ ਮੈਦਾ ਇਹ ਜਿਹੜਾ ਹਲਕੇ ਹੱਥਾਂ ਨਾਲ ਮਿਕਸ ਕਰਨਾ, ਠੀਕ ਹੈ ਜੀ, ਇਸ ਤਰੀਕੇ ਨਾਲ। ਮੰਨ ਲਓ ਜ਼ਿਆਦਾ ਇਹਨੂੰ ਆਪਾਂ ਨੇ ਜ਼ੋਰ ਨਾਲ ਨਹੀਂ ਮਲਣਾ ਹੈਗਾ, ਜੇ ਜ਼ਿਆਦਾ ਜ਼ੋਰ ਨਾਲ ਮਲੂਗੇ ਨਾ ਫਿਰ ਜਿਹੜਾ ਡੋ ਹੈ ਉਹ ਚੀੜਾ ਹੋ ਜਾਂਦਾ ਏ, ਤੇ ਚੀੜਾ ਹੋਇਆ ਵਾ ਡੋ ਫਿਰ ਭਟੂਰੇ ਆ ਜਿਹੜੇ ਉਹ ਫੁੱਲਦੇ ਨਹੀਂ ਹੈਗੇ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਜਿਹੜਾ ਤੁਸੀਂ ਡੋ ਹੈ ਉਹ ਲਾਉਣਾ ਏ। ਤੇ ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰ ਲੂੰਗੇ। ਮੰਨ ਲਓ ਪਾਣੀ ਤੁਸੀਂ ਹਮੇਸ਼ਾ ਦੇਖ ਦੇਖ ਕੇ ਹੀ ਪਾਉਣਾ ਏ, ਪਹਿਲਾਂ ਜ਼ਿਆਦਾ ਪਾਣੀ ਨਾ ਪਾ ਲਿਓ, ਫਿਰ ਕੰਮ ਹੋ ਜਾਊਗਾ ਖਰਾਬ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਹਲਕੇ ਹੱਥਾਂ ਨਾਲ ਲੈਂਦੇ ਹਾਂ ਮਿਕਸ ਕਰ ਸਾਰੇ ਨੂੰ। ਤੇ ਉਸ ਤੋਂ ਬਾਅਦ ਜਦੋਂ ਆਪਣਾ ਡੋ, ਠੀਕ ਹੈ ਜੀ, ਇਸ ਤਰੀਕੇ ਦਾ ਹੋ ਗਿਆ ਨਾ, ਮਾੜਾ ਮੋਟਾ ਹੱਥਾਂ ਨੂੰ ਜ਼ਰੂਰ ਚਿਪਕੂਗਾ ਇਹ, ਕੋਈ ਚੱਕਰ ਨਹੀਂ। ਤੇ ਇਹ ਟਾਈਮ 'ਤੇ ਤੁਸੀਂ ਇਹ ਇੱਦਾਂ ਚੱਕ ਚੱਕ ਕੇ ਨਾ ਇਹ, ਠੀਕ ਹੈ ਜੀ, ਪੰਜ ਤੋਂ ਛੇ ਵਾਰ ਇਸ ਤਰੀਕੇ ਨਾਲ ਜ਼ੋਰ ਨਾਲ ਮਾਰਨਾ ਏ। ਆਹ ਲਓ ਜੀ, ਠੀਕ ਹੈ ਜੀ, ਇੱਦਾਂ। ਤੇ ਇੱਦਾਂ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੇ ਫਿਰ ਆਪਣੇ ਹੱਥ ਨੂੰ ਲਾਉਣਾ, ਠੀਕ ਹੈ ਜੀ, ਰਿਫਾਇੰਡ ਆਇਲ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦੂੰਗੇ, ਇਹਦੇ ਪਰ ਲਾ ਦੂੰਗੇ ਡੋ ਦੇ ਉੱਪਰ, ਠੀਕ ਹੈ ਜੀ। ਆਹ ਦੇਖੋ, ਰਿਫਾਇੰਡ ਆਇਲ ਆਪਾਂ ਨੇ ਇਹਦੇ ਉੱਪਰ ਯਾਨੀ ਲਾ ਕੇ ਨਾ ਇਹਨੂੰ ਸੈੱਟ ਕਰਕੇ ਰੱਖ ਦੇਣਾ ਆਪਾਂ ਨੇ। ਮਾੜਾ ਮੋਟਾ ਥੱਲੇ ਵੀ ਲਾ ਲਿਓ ਤੁਸੀਂ ਬਰਤਨ ਦੇ, ਤਾਂ ਜੋ ਇਹ ਚਿਪਕੇ ਨਾ ਡੋ। ਤੇ ਰਿਫਾਇੰਡ ਲਾਉਣ ਤੋਂ ਬਾਅਦ, ਠੀਕ ਹੈ ਜੀ, ਇਹਨੂੰ ਆਪਾਂ ਨੇ ਗਿੱਲੇ ਕੱਪੜੇ ਨਾਲ ਇਸ ਤਰੀਕੇ ਨਾਲ ਢੱਕ ਕੇ ਰੱਖ ਦੇਣਾ ਚੰਗੀ ਤਰ੍ਹਾਂ। ਤੇ ਕੱਪੜਾ ਜਿਹੜਾ ਇਹ ਗਿੱਲਾ ਹੋਣਾ ਚਾਹੀਦਾ, ਠੀਕ ਹੈ ਜੀ। ਕੱਪੜਾ ਗਿੱਲਾ ਕਰਕੇ ਨਿਚੋੜ ਕੇ ਇਹਨੂੰ ਢੱਕ ਕੇ ਰੱਖਣਾ ਹੈ ਤਕਰੀਬਨ ਵੀਹ ਤੋਂ ਪੱਚੀ ਮਿੰਟ, ਠੀਕ ਹੈ ਜੀ। ਆਹ ਜਿਹੜੇ ਮੈਂ ਸਟੈਪ ਕਰੇ ਆ, ਜੇ ਵੀ ਕਿ ਜਿਹੜਾ ਜਿਹੜਾ ਮੈਂ ਸਮਾਨ ਇਹਦੇ ਵਿੱਚ ਪਾਇਆ, ਤੁਸੀਂ ਇਹ ਜ਼ਰੂਰੀ ਪਾਉਣਾ ਹੈ। ਤੇ ਇੱਦਾਂ ਕਰੋਗੇ ਭਟੂਰੇ ਆ ਜਿਹੜੇ ਤੁਹਾਡੇ ਐਨ ਪੂਰੇ ਵਧੀਆ ਬਣੂਗੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਢੱਕ ਤਿਆ, ਵੀਹ ਤੋਂ ਪੱਚੀ ਮਿੰਟ ਬਾਅਦ ਫਿਰ ਆਪਾਂ ਇਹਨੂੰ ਕਰੂੰਗੇ ਭਟੂਰੇ ਬਣਾਉਣੇ ਸਟਾਰਟ। ਤੇ ਲਓ ਜੀ, ਵੀਹ ਤੋਂ ਪੱਚੀ ਮਿੰਟ ਆ ਜਿਹੜੇ ਆਪਣੇ ਡੋ ਨੂੰ ਪਏ ਨੂੰ ਹੋ ਗਏ ਆ, ਠੀਕ ਹੈ ਜੀ। ਆਹ ਦੇਖੋ, ਕਿਉਂਕਿ ਜਦੋਂ ਵੀ ਆਪਾਂ ਡੋ ਰੱਖਦੇ ਆ ਨਾ, ਡੋ ਉੱਪਰੋਂ ਸੁੱਕਣਾ ਨਹੀਂ ਚਾਹੀਦਾ, ਯਾਨੀ ਇਹਦੇ ਪਰ ਛਿੱਕੜੀ ਨਹੀਂ ਆਉਣੀ ਚਾਹੀਦੀ। ਤੇ ਜੇ ਉੱਪਰ ਤੇ ਡੋ ਆਪਣਾ ਸੁੱਕ ਗਿਆ ਨਾ, ਫਿਰ ਭਟੂਰੇ ਜਿਹੜੇ ਸਹੀ ਨਹੀਂ ਬਣਦੇ ਹੈਗੇ। ਇਸ ਕਰਕੇ ਤੁਸੀਂ ਇਹਦੇ ਪਰ ਹਮੇਸ਼ਾ ਗਿੱਲਾ ਕੱਪੜਾ ਕਰਕੇ ਰੱਖਣਾ ਹੈ। ਤੇ ਲਓ ਜੀ, ਹੁਣ ਆਪਾਂ ਹਲਕਾ ਜਿਹਾ ਲੈਂਦੇ ਹਾਂ ਰਿਫਾਇੰਡ, ਆਪਣੇ ਹੱਥਾਂ ਨੂੰ ਲਾਉਂਦੇ ਹਾਂ, ਮਤਲਬ ਜ਼ਿਆਦਾ ਨਹੀਂ ਲਾਉਣਾ। ਤੇ ਇਸ ਤਰੀਕੇ ਨਾਲ ਆਹ ਦੇਖੋ, ਇਸ ਤਰੀਕੇ ਦਾ ਜਿਹੜਾ ਡੋ ਹੈ ਆਪਣਾ ਹੋਣਾ ਚਾਹੀਦਾ ਹੈ, ਨਾ ਹੀ ਜ਼ਿਆਦਾ ਨਰਮ ਤੇ ਨਾ ਹੀ ਸਖਤ, ਠੀਕ ਹੈ ਜੀ। ਤੇ ਹੁਣ ਬਣਾਉਂਦੇ ਆਪਾਂ ਇੱਕ ਪੇੜਾ। ਲਓ ਜੀ, ਪੇੜਾ ਕਿਵੇਂ ਬਣਾਉਣਾ ਉਹ ਵੀ ਮੈਂ ਤੁਹਾਨੂੰ ਦੱਸਦਾ। ਹੱਥਾਂ ਨੂੰ ਲਾਉਣਾ ਹਲਕਾ ਜਿਹਾ ਆਪਾਂ ਨੇ ਆਇਲ, ਠੀਕ ਹੈ ਜੀ। ਤੋ ਇਸ ਤਰੀਕੇ ਨਾਲ ਜਿਹੜਾ ਆਪਾਂ ਨੇ ਪੇੜਾ ਬਣਾਉਣਾ ਹੈ, ਹੱਥਾਂ ਨੂੰ ਆਇਲ ਲਾ ਕੇ ਇਸ ਤਰੀਕੇ ਨਾਲ ਆਪਾਂ ਨੇ ਜਿਹੜਾ ਇਹ, ਠੀਕ ਹੈ ਜੀ, ਆਪਣਾ ਇੱਦਾਂ ਅੰਗੂਠੇ ਦੀ ਦਾਬ ਨਾਲ ਇਸ ਤਰੀਕੇ ਨਾਲ ਦੱਬਣਾ ਤੇ ਇੱਦਾਂ ਨੂੰ ਦੱਬੂਗੇ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਪੇੜਾ ਬਣ ਕੇ ਆਪਣਾ ਤਿਆਰ ਹੋ ਗਿਆ।
ਸੋ ਪੇੜੇ 'ਚ ਕਿਤੇ ਵੀ ਪਾਸੇ ਤੇ ਕਰੈਕ ਨਹੀਂ ਆਉਣਾ ਚਾਹੀਦਾ, ਠੀਕ ਹੈ ਜੀ। ਪੇੜੇ ਬਣਾਉਣ ਦੀ ਵੀ ਕਲਾ ਹੈ, ਕਿਉਂਕਿ ਜੇ ਪੇੜੇ ਸਾਫ਼ ਬਣੂਗੇ ਤਾਂ ਭਟੂਰੇ ਵੀ ਸਾਫ਼ ਬਣੂਗੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਰੱਖੂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਇੱਕ ਪਲੇਟ ਦੇ ਵਿੱਚ ਹਲਕਾ ਜਿਹਾ ਰਿਫਾਈਂਡ ਆਇਲ ਆ ਜਿਹੜਾ ਲਾਉਂਗੇ ਆਪਾਂ। ਲਾਉਣ ਤੋਂ ਬਾਅਦ ਆਪਾਂ ਨੇ ਨਾ ਪਲੇਟ ਦੇ ਵਿੱਚ ਆਪਾਂ ਨੇ ਹਲਕਾ ਜਿਹਾ ਰਿਫਾਈਂਡ ਆਇਲ ਲਾ ਲੈਣਾ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਨੇ ਇਹਦੇ ਵਿੱਚ ਪੇੜੇ ਜਿਹੜੇ ਉਹ ਸੈੱਟ ਕਰਕੇ ਰੱਖਣੇ ਆ। ਤੇ ਇੱਕ ਪੇੜਾ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਦਾ। ਤੇ ਲਓ ਜੀ, ਦੋ ਪੇੜੇ ਜਿਹੜੇ ਮੈਂ ਤੁਹਾਨੂੰ ਦਿਖਾਉਂਦਾ ਬਣਾ ਕੇ। ਇਸ ਤਰੀਕੇ ਤੇ ਆਪਾਂ ਪੇੜਾ ਲਾਉਂਗੇ ਤੇ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਫੜਨਾ ਹੈ, ਠੀਕ ਹੈ ਜੀ। ਇੱਦਾਂ ਤੁਸੀਂ ਦੇਖ ਸਕਦੇ ਹੋ, ਇਹਨੂੰ ਸੈੱਟ ਕਰੀ ਜਾਓਗੇ ਤੇ ਜਦੋਂ ਪੇੜਾ ਇੱਥੇ ਸੈੱਟ ਆ ਗਿਆ, ਇਸ ਤਰੀਕੇ ਨਾਲ ਆਪਾਂ ਇਹਨੂੰ ਦੱਬੂਗੇ ਹੱਥ ਨੂੰ। ਤੇ ਲਓ ਜੀ, ਪੇੜਾ ਬਣ ਕੇ ਆਪਣਾ ਰੈਡੀ ਆ, ਦੇਖੋ ਭਟੂਰਿਆਂ ਦਾ। ਸੋ ਇਸ ਤਰੀਕੇ ਨਾਲ ਪੇੜੇ ਤੁਸੀਂ ਬਣਾ ਲੈਣੇ ਆ। ਤੇ ਜਦੋਂ ਪੇੜੇ ਆਪਣੇ ਸਾਰੇ ਬਣ ਜਾਣ, ਫਿਰ ਆਪਾਂ ਨੂੰ ਉਹਨਾਂ ਦੇ ਉੱਪਰ, ਇਹਦੇ ਉੱਪਰ ਸਾਰੇ ਪੇੜਿਆਂ ਦੇ ਉੱਪਰ ਲਾਉਣਾ ਰਿਫਾਈਂਡ ਤੇਲ, ਠੀਕ ਹੈ ਜੀ, ਇੱਦਾਂ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੇ ਇਹਨਾਂ ਉੱਪਰ ਰਿਫਾਈਂਡ ਤੇਲ ਲਾ ਕੇ ਇਹ ਪੇੜਿਆਂ ਨੂੰ ਆਪਾਂ ਨੇ ਰੱਖਣਾ ਰੈਸਟ ਵਾਸਤੇ। ਫੇਰ ਤੋਂ ਦੁਬਾਰਾ ਤੋਂ ਆਪਾਂ ਨੇ ਇਹਨਾਂ ਪਰ ਗਿੱਲਾ ਕੱਪੜਾ ਰੱਖ ਦੇਣਾ ਹੈ ਤੇ ਆਪਾਂ ਨੇ ਇਹਨਾਂ ਨੂੰ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਵਾਸਤੇ ਫੇਰ ਆ ਜਿਹੜਾ ਉਹ ਰੈਸਟ ਪਰ ਰੱਖ ਦੇਣਾ ਹੈ। ਤੇ ਲਓ ਜੀ, ਪੇੜੇ ਆ ਜਿਹੜੇ ਆਪਣੇ ਸੈੱਟ ਹੋ ਚੁੱਕੇ ਆ ਜੀ, ਆ ਦੇਖੋ ਐਨ ਵਧੀਆ ਹੋ ਗਏ ਇਹ। ਤੇ ਹੁਣ ਆਪਾਂ ਇਹਨਾਂ ਨੂੰ ਵੇਲਦੇ ਆ। ਤੇ ਲਓ ਜੀ, ਹੁਣ ਭਟੂਰਾ ਵੇਲਦੇ ਆ ਆਪਾਂ। ਆਪਾਂ ਇਦਾਂ ਦਾ ਸੈਟ ਸੈਟਅਪ ਕਰ ਲੈਂਦੇ ਆ, ਠੀਕ ਹੈ ਜੀ। ਆ ਦੇਖੋ, ਮੈਂ ਇੱਕ ਟਰੇ ਰੱਖ ਲਈ ਆ, ਤੁਸੀਂ ਚੱਕਲਾ ਵੇਲਣਾ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਇੱਕ ਪੇੜਾ ਲਵਾਂਗੇ, ਇਸ ਤਰੀਕੇ ਨਾਲ ਉਹਨੂੰ ਪ੍ਰੈਸ ਕਰੂੰਗੇ। ਆ ਦੇਖੋ ਕਿੰਨਾ ਵਧੀਆ ਜਿਹੜਾ ਆਪਣਾ ਪੇੜਾ ਉਹ ਐਨ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਵੇਲੂਗੇ। ਆਹ ਲਓ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਥੱਪ ਕੇ ਵੀ ਬਣਾ ਸਕਦੇ ਹੋ ਤੇ ਇਹਨੂੰ ਇਦਾਂ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਮੈਂ ਜਿਹੜਾ ਇਹਨੂੰ ਇਸ ਤਰੀਕੇ ਦਾ ਵੇਲ ਲੂੰਗਾ ਭਟੂਰੇ ਨੂੰ। ਤੁਸੀਂ ਪਿਆਰ ਨਾਲ ਵੇਲਣਾ ਤੇ ਭਟੂਰਾ ਇਹ ਜਿਹੜਾ ਜ਼ਿਆਦਾ ਤੁਸੀਂ ਮੋਟਾ ਵੀ ਨਹੀਂ ਵੇਲਣਾ ਤੇ ਜ਼ਿਆਦਾ ਪਤਲਾ ਵੀ ਨਹੀਂ, ਠੀਕ ਹੈ ਜੀ। ਇਸ ਤਰੀਕੇ ਦਾ ਆਪਾਂ ਨੇ ਇਹ ਵੇਲ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਸੇਕਦੇ ਹਾਂ ਚੰਗੀ ਤਰ੍ਹਾਂ। ਤੇ ਭਟੂਰਿਆਂ ਵਾਸਤੇ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਪਾ ਲਿਆ, ਠੀਕ ਹੈ ਜੀ, ਰਿਫਾਈਂਡ ਆਇਲ। ਤੁਸੀਂ ਇਹਨੂੰ ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ। ਤੇ ਹੁਣ ਇਹ ਤੇਲ ਨੂੰ ਐਨ ਚੰਗੀ ਤਰ੍ਹਾਂ ਕਰਨਾ ਆਪਾਂ ਨੇ ਗਰਮ, ਜਦੋਂ ਤੱਕ ਕਿ ਇਹਦੇ ਵਿੱਚ ਤੋਂ ਧੂੰਆਂ ਨਹੀਂ ਨਿਕਲਣ ਲੱਗ ਜਾਂਦਾ। ਤੇ ਲਓ ਜੀ, ਜਦੋਂ ਤੇਲ ਗਰਮ ਹੋ ਗਿਆ ਨਾ, ਫਿਰ ਆਪਾਂ ਇਹਦੇ ਵਿੱਚ ਭਟੂਰਾ ਛੱਡਾਂਗੇ ਇਸ ਤਰੀਕੇ ਨਾਲ। ਤੇਲ ਐਨ ਫੁੱਲ ਗਰਮ ਚਾਹੀਦਾ ਹੈ। ਤੇ ਇਹਨੂੰ ਆਪਾਂ ਇੱਕ ਵਾਰ ਮਾਰਾਂਗੇ ਪਲਟੀ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਛੇੜੂਗੇ, ਠੀਕ ਹੈ ਜੀ। ਆਹ ਲਓ ਜੀ, ਭਟੂਰਾ ਜਿਹੜਾ ਤੁਹਾਡਾ ਇਹਨੂੰ ਫੁੱਲੂਗਾ, ਪਰ ਤੇਲ ਆ ਜਿਹੜਾ ਉਹ ਪੂਰਾ ਗਰਮ ਹੋਣਾ ਚਾਹੀਦਾ, ਠੀਕ ਹੈ ਜੀ। ਆਪਾਂ ਤੋਂ ਥੋੜ੍ਹੀ ਜਿਹੀ ਇੱਥੇ ਗਲਤੀ ਵੀ ਹੋ ਗਈ ਇੱਕ, ਕਿਉਂਕਿ ਆਪਾਂ ਤੋਂ ਭਟੂਰਾ ਬਣ ਗਿਆ ਇਹ ਥੋੜ੍ਹਾ ਜਿਹਾ ਬੜਾ, ਇਸ ਕਰਕੇ ਨਾ ਕੜਾਹੀ ਇਹਨਾਂ ਵਾਸਤੇ ਥੋੜ੍ਹੀ ਜਿਹੀ ਬੜੀ ਚਾਹੀਦੀ ਆ, ਠੀਕ ਹੈ ਜੀ। ਆਪਣੇ ਕੋਲ ਕੜਾਹੀ ਹੈਗੀ ਛੋਟੀ। ਤੇ ਲਓ ਜੀ, ਹੁਣ ਜਿਹੜੇ ਭਟੂਰੇ ਆਪਾਂ ਥੋੜ੍ਹੇ ਜਿਹੇ ਛੋਟੇ ਬਣਾਉਂਗੇ। ਆਹ ਲਓ ਜੀ, ਠੀਕ ਹੈ ਜੀ। ਆਹ ਦੇਖੋ, ਭਟੂਰਾ ਆਪਣਾ ਐਨ ਪੂਰਾ ਵਧੀਆ ਬਣ ਕੇ ਤਿਆਰ ਹੋਇਆ ਏ। ਸੋ ਇਸ ਤਰੀਕੇ ਨਾਲ ਜਿਹੜੇ ਭਟੂਰੇ ਆ ਤੁਸੀਂ ਉਹ ਸਾਰੇ ਹੀ ਬਣਾਉਣੇ ਆ ਜੀ। ਤੇ ਲਓ ਜੀ, ਭਟੂਰੇ ਨੂੰ ਹੁਣ ਆਪਾਂ ਕੱਢ ਲੈਂਦੇ ਆ ਕੜਾਹੀ ਚੋਂ ਬਾਹਰ।
ਤੇ ਲਓ ਜੀ, ਇੱਕ ਦੋ ਭਟੂਰਾ ਆਪਾਂ ਤੁਹਾਨੂੰ ਹੋਰ ਬਣਾ ਕੇ ਦਿਖਾਉਂਦੇ ਆ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਭਟੂਰਾ ਛੱਡੂਗੇ, ਠੀਕ ਹੈ ਜੀ। ਤੇ ਭਟੂਰੇ ਆ ਜਿਹੜੇ ਤੁਸੀਂ ਥੋੜ੍ਹੇ ਜਿਹੇ ਹੌਲੇ ਬਣਾਇਓ। ਤੇ ਇੱਕ ਵਾਰ ਆਪਾਂ ਨੇ ਇਹਨੂੰ ਐਦਾਂ ਪਲਟਣਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਪਰ ਸੇਕ ਆ ਜਿਹੜਾ, ਤੇਲ ਆ ਜਿਹੜਾ, ਉਹ ਇਸ ਤਰੀਕੇ ਨਾਲ ਤੇਲ ਪਾਉਣਾ, ਠੀਕ ਹੈ ਜੀ। ਕਿਉਂਕਿ ਜਿਹੜਾ ਆਪਾਂ ਨੇ ਪਹਿਲਾਂ ਭਟੂਰਾ ਬਣਾਇਆ ਨਾ, ਉਹ ਥੋੜ੍ਹਾ ਜਿਹਾ ਭਟੂਰਾ ਬੜਾ ਤਾ ਤੇ ਇੱਕ ਜਿਹੜਾ ਤੇਲ ਤਾਂ ਆਪਣਾ ਥੋੜ੍ਹਾ ਜਿਹਾ ਠੰਡਾ ਤਾ, ਤੇ ਸਿਰਫ ਇਹੀ ਗਲਤੀਆਂ ਕਰਕੇ ਜਿਹੜੇ ਆਪਣੇ ਭਟੂਰੇ ਆ ਨਾ, ਫਿਰ ਉਹ ਫੁੱਲਦੇ ਨਹੀਂ ਹੈਗੇ। ਆ ਦੇਖੋ, ਹੁਣ ਸੇਕ ਵੀ ਪ੍ਰੋਪਰ ਤਾ ਤੇ ਭਟੂਰਾ ਆਪਾਂ ਨੇ ਥੋੜ੍ਹਾ ਜਿਹਾ ਛੋਟਾ ਕਰ ਲਿਆ ਪੇੜਾ। ਆ ਦੇਖੋ ਜੀ, ਠੀਕ ਆ। ਮੈਂ ਕਹਿੰਦਾ ਤੁਹਾਨੂੰ ਨਜ਼ਾਰਾ ਆ ਜਾਊਗਾ ਜੇ ਤੁਸੀਂ ਇਸ ਤਰੀਕੇ ਨਾਲ ਭਟੂਰੇ ਬਣਾਓਗੇ ਨਾ, ਉਂਗਲੀਆਂ ਚੱਟਦੇ ਰਹਿ ਜਾਓਗੇ। ਆ ਦੇਖੋ, ਭਟੂਰਾ ਐਨ ਬਣਿਆ ਨਾ ਪੂਰਾ, ਐਨ ਉਹਦੇ ਵਰਗਾ ਬਣ ਗਿਆ, ਠੀਕ ਹੈ ਜੀ, ਫੁੱਲ ਕੇ ਬੁਲਬੁਲੇ ਵਰਗਾ। ਸੋ ਇਸ ਤਰੀਕੇ ਨਾਲ ਜਿਹੜੇ ਭਟੂਰੇ ਆ ਤੁਸੀਂ ਬਣਾ ਸਕਦੇ ਹੋ ਜੀ। ਤੇ ਲਓ ਜੀ, ਮਿਲਦੇ ਆ ਹੁਣ ਫਿਰ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਜੇ ਤੁਸੀਂ ਭਟੂਰਿਆਂ ਵਾਲੇ ਛੋਲੇ ਸਿੱਖਣਾ ਚਾਹੁੰਦੇ ਹੋ, ਬਣਾਉਣਾ ਚਾਹੁੰਦੇ ਹੋ, ਉਹਨਾਂ ਦੀ ਵੀਡੀਓ ਮੈਂ ਕੱਲ੍ਹ ਅਪਲੋਡ ਕੀਤੀ ਸੀ, ਠੀਕ ਹੈ ਜੀ, ਉਹ ਤੁਸੀਂ ਮੇਰੇ ਚੈਨਲ ਤੇ ਆ ਕੇ ਦੇਖ ਸਕਦੇ ਹੋ।